ਚੈਨਲ GM7, ਮੈਂ ਹਾਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਆ ਜੀ ਆਪਾਂ ਤਹਿਸੀਲ ਕੰਪਲੈਕਸ ਅਜਨਾਲਾ ਵਿਖੇ। ਸਾਡੇ ਨਾਲ ਗੁੱਜਰ ਭਾਈਚਾਰੇ ਦੇ ਪੰਜਾਬ ਪ੍ਰੈਜ਼ੀਡੈਂਟ, ਪੰਜਾਬ ਵਾਈਸ ਪ੍ਰੈਜ਼ੀਡੈਂਟ, ਘੱਟ ਗਿਣਤੀ ਭਾਈਚਾਰੇ ਦੇ ਪ੍ਰੈਜ਼ੀਡੈਂਟ ਪਹੁੰਚੇ ਨੇ, ਜੋ ਕਿ ਕਬਰਸਤਾਨ ਦਾ ਮਸਲਾ ਸੀਗਾ। ਉਸ ਮਸਲੇ ਦੇ ਸੰਬੰਧੀ ਅਸੀਂ ਪਹਿਲਾਂ ਵੀ ਇਹਨਾਂ ਦੀ ਖਬਰ ਲਾ ਚੁੱਕੇ ਹਾਂ, ਜਿਹਦੇ ਵਿੱਚ ਮੈਂ ਇੱਕ ਗੱਲ ਸਾਫ਼ ਸੁਥਰੀ ਜੀ ਕਹਿਣੀ ਚਾਹੁੰਦਾ ਕਿ ਜੋ ਉੱਚ ਅਧਿਕਾਰੀ ਨੇ ਇਹਨੇ ਵਕਫ ਬੋਰਡ ਦੇ, ਉਹ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਆ। ਅੱਜ ਤਹਿਸੀਲਦਾਰ ਮੈਡਮ ਕੋਲ ਗਏ ਆ, ਚਲੋ ਉਹਨਾਂ ਭਰੋਸਾ ਦਿੱਤਾ। ਉਹ ਕੀ ਨਾਮ ਆਪਣਾ ਸਾਹਿਬ ਜੀ?
ਮੁਹੰਮਦ ਆਲਮਗੀਰ ਗੁੱਜਰ ਘੱਟ ਗਿਣਤੀ ਟਰਸਟ ਪ੍ਰੈਜ਼ੀਡੈਂਟ ਪੰਜਾਬ।
ਜੀ, ਉੱਚੀ ਬੋਲੋ ਥੋੜ੍ਹਾ ਜਿਹਾ।
ਗੁੱਜਰ ਪ੍ਰੈਜ਼ੀਡੈਂਟ ਘੱਟ ਗਿਣਤੀ ਪੰਜਾਬ ਅੱਜ ਅਸੀਂ ਇਸ ਨਿਸ਼ਾਨ ਦੀ ਸਿਲਸਿਲੇ ਦੇ ਵਿੱਚ ਇੱਥੇ ਆਪਣੇ ਤਹਿਸੀਲ ਕੰਪਲੈਕਸ ਅਜਨਾਲਾ ਦੇ ਵਿੱਚ ਆਏ ਸੀਗੇ ਤੇ ਤਹਿਸੀਲਦਾਰ ਸਾਹਿਬ ਮੈਡਮ ਜੀ ਨੇ ਸਾਨੂੰ ਬਹੁਤ ਵਿਸ਼ਵਾਸਨ ਦਵਾਇਆ ਕਿ
ਜੀ। ਵੈਸੇ ਕੀ ਮਸਲਾ ਹੈ, ਤੁਸੀਂ ਕੀ ਦੱਸਿਆ ਮੈਡਮ ਨੂੰ? ਵੈਸੇ ਥੋੜ੍ਹਾ ਜਿਹਾ ਛੋਟੇ ਜਿਹਾ ਮਸਲਾ ਕਰੀ ਤੁਸੀਂ ਵੀ ਸਮਝਾ ਦਿਓ।
ਅਸੀਂ ਜੀ ਇਹ ਸਮਝਾਉਂਦੇ ਹਾਂ ਕਿ ਸਾਡੇ ਨਾ ਇੱਥੇ ਕਬਰਸਤਾਨ ਦਾ ਮਸਲਾ ਹੈ ਜੀ। ਕਬਰਸਤਾਨ ਇੱਥੇ ਤਿੰਨਾਂ ਚੌਂ ਮਤਲਬ ਕਿ ਜ਼ਿਲ੍ਹਿਆਂ ਦੇ ਵਿੱਚ ਕੋਈ ਇੱਕੋ ਹੀ ਕਬਰਸਤਾਨ ਹੈਗਾ ਇੱਥੇ, ਤੇ ਉਸ ਦੇ ਵਿੱਚ ਪੰਜ ਪੰਜ ਚਾਰ ਚਾਰ ਮੁਰਦੇ ਦਫਨਾਏ ਜਾਂਦੇ ਨੇ।
ਠੀਕ ਹੈ ਜੀ।
ਤੇ ਇਸ ਕਰਕੇ ਅਸੀਂ ਮੰਗ ਕੀਤੀ ਸੀ ਫਰੂਕੀ ਸਾਹਿਬ ਕੋਲੋਂ ਤੇ ਉਹਨਾਂ ਨੇ ਸਾਨੂੰ ਕਬਰਸਤਾਨ ਰਿਜ਼ਰਵ ਕਰਕੇ ਦੇ ਦਿੱਤਾ ਸੀ, ਸਾਡੇ ਹਵਾਲੇ ਕਰਤਾ ਸੀ।
ਇਹ ਹੋ ਚੁੱਕਾ ਆ?
ਜੀ ਬਿਲਕੁਲ ਰਿਜ਼ਰਵ ਹੋ ਚੁੱਕਾ, ਸਾਰਾ ਕੁਝ ਹੋ ਚੁੱਕਾ ਕਿ ਪਿਛਲੇ 8 ਤਰੀਕ ਦੂਸਰੇ ਮਹੀਨੇ ਦੀ ਪਹਿਲਾਂ ਵੀ ਇਹਨਾਂ ਨੇ ਨਿਸ਼ਾਨਦੇਹੀ ਦੀ ਰਿਪੋਰਟ ਦਿੱਤੀ ਸੀ ਆਪਣੇ ਤਹਿਸੀਲਦਾਰ ਸਾਹਿਬ ਨੂੰ, ਤੇ ਉਹ ਕਿਸੇ ਤਰੀਕੇ ਨਾਲ ਸਕਸੈਸਫੁਲ ਨਹੀਂ ਹੋ ਸਕੀ ਕਿਉਂਕਿ ਉੱਥੇ ਜਿਹੜੇ ਸਾਡੇ ਅਧਿਕਾਰੀ ਹੈ ਮਤਲਬ ਕਿ ਬੋਰਡ ਦੇ, ਇਹਨਾਂ ਦੀ ਕੋਈ ਸਾਜ਼ਿਸ਼ ਸੀ ਵਿੱਚ, ਇਸ ਕਰਕੇ ਉਹ ਨਹੀਂ ਹੋ ਪਾਈ।
ਅੱਛਾ ਜੀ।
ਤੋ ਇਸ ਕਰਕੇ ਸਾਡੇ ਹੁਣ ਜਦੋਂ ਸ਼ੋਰ ਸ਼ਰਾਬਾ ਪਿਆ ਤੇ ਅਸੀਂ ਉੱਚ ਅਧਿਕਾਰੀਆਂ ਨਾਲ ਤੁਸੀਂ ਵੀ ਫੋਨ 'ਤੇ ਗੱਲ ਕੀਤੀ ਸਾਡੇ ਸ਼ੌਕਤ ਅਹਿਮਦ ਪਾਰੇ ਜੀ ਨਾਲ ਕਿ ਉਹਨਾਂ ਨੂੰ ਗੱਲ ਤੇ ਉਹਨਾਂ ਨੇ ਕਿਹਾ ਕਿ ਆਲਰੇਡੀ ਇੱਕ ਕਬਰਸਤਾਨ ਰਾਜਸਾਂਸੀ ਚੱਲ ਰਿਹਾ ਤੁਹਾਡਾ, ਲੇਕਿਨ ਇਹ ਜਿਹੜੇ ਕਬਰਸਤਾਨ ਚੱਲ ਰਹੇ ਆ, ਜਿਹੜੇ ਉਹ ਦੱਸ ਰਹੇ ਆ, ਇਹ ਸਿਰਫ ਕਾਗਜ਼ੀ ਕਾਰਵਾਈ ਦੇ ਵਿੱਚ ਹੈ, ਨਾ ਕਿ ਉਹ ਕਬਰ ਅਸਲ ਵਿੱਚ ਤਾਂ ਨਹੀਂ ਹੈਗਾ ਉਹ ਕਬਰਸਤਾਨ, ਉੱਥੇ ਜਾਂ ਬਿਲਡਿੰਗ ਬਣੀ ਹੋਏਗੀ।
ਅਸਲੀਅਤ 'ਚ ਨਹੀਂ ਹੈਗਾ। ਪਰ ਸਰ ਉਹਨਾਂ ਦਾ ਕਹਿਣਾ ਵੀ ਕਿ ਰਾਜਾ ਸਾਂਸੀ ਆਲਰੇਡੀ ਕਬਰਸਤਾਨ ਹੈਗਾ ਆ।
ਬਿਲਕੁਲ ਜੀ ਹੋਏਗਾ, ਲੇਕਿਨ ਕਾਗਜ਼ਾਂ ਦੇ ਵਿੱਚ ਸਾਡੇ ਵੀ ਜ਼ਿਲ੍ਹਾ ਜਲੰਧਰ ਦੇ ਵਿੱਚ ਘੱਟੋ ਘੱਟ ਨਹੀਂ, ਜ਼ਿਲ੍ਹਾ ਜਲੰਧਰ ਦੇ ਵਿੱਚ ਵੀ ਘੱਟੋ ਘੱਟ ਕਈ ਕਬਰਸਤਾਨ ਹੈ ਕਿ ਜਿਹੜੇ ਕਾਗਜ਼ਾਂ ਵਿੱਚ, ਲੇਕਿਨ ਜ਼ਮੀਨੀ ਪੱਧਰ ਤੇ ਕੋਈ ਨਹੀਂ।
ਅੱਛਾ, ਜ਼ਮੀਨੀ ਪੱਧਰ 'ਤੇ ਕੁਛ ਨਹੀਂਗਾ। ਸਰ ਵੇਖੋ, ਤੁਸੀਂ ਬੜੇ ਇੱਕ ਜ਼ਿੰਮੇਵਾਰ ਇਨਸਾਨ ਜੇ, ਜ਼ਿੰਮੇਵਾਰ ਅਹੁਦੇ 'ਤੇ ਬੈਠੇ ਜੇ, ਕਿਰਪਾ ਕਰਕੇ ਤੁਹਾਨੂੰ ਮੈਂ ਗੱਲ ਦੱਸ ਦੇਣਾ ਚਾਹੁੰਦਾ।
ਮੌਕਾ ਕਰਾਇਆ ਜਾਵੇ।
ਇੱਕ ਤੋਂ ਅਪਡੇਟ ਚੈਨਲ 'ਤੇ ਤੁਸੀਂ ਬਾਈਟ ਦੇ ਰਹੇ ਹੋ, ਬਿਆਨ ਦੇ ਰਹੇ ਹੋ, ਗਲਤ ਬਿਆਨਬਾਜ਼ੀ ਨਾ ਕਰਿਓ। ਹੁਣ ਦੱਸੋ ਵੀ ਵਾਕਈ ਉਹ ਜ਼ਮੀਨੀ ਹੈ ਕਿ ਕਾਗਜ਼ੀ ਆ?
ਬਿਲਕੁਲ ਜੀ ਉਹ ਕਾਗਜ਼ੀ ਹੈ, ਜ਼ਮੀਨੀ ਨਹੀਂ ਹੈਗਾ ਜੀ ਉਹ।
ਅੱਛਾ ਜੀ।
ਜ਼ਮੀਨੀ ਸਿਰਫ ਜਿਹੜਾ ਕਿ ਇਹਨਾਂ ਨੇ ਦੱਸਿਆ ਸੀਗਾ ਕੱਥੂ ਨੰਗਲ ਇੱਕ ਕਬਰਸਤਾਨ ਸਿਰਫ ਉੱਥੇ ਹੈ, ਹਾਲਾਂਕਿ ਇੱਥੋਂ ਕੋਈ 50 ਜਾਂ 60 ਕਿਲੋਮੀਟਰ ਪੈ ਰਿਹਾ ਉਹ।
ਅੱਛਾ ਜੀ। ਅੱਛਾ ਜੀ।
ਤੇ ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਫਰੂਕੀ ਸਾਹਿਬ ਅੱਗੇ ਤੇ ਉਹਨਾਂ ਨੇ ਸਾਨੂੰ ਇਹ ਕਬਰਸਤਾਨ ਦੇ ਦਿੱਤਾ ਸੀ, ਸਾਰਾ ਕੁਝ ਹੋ ਗਿਆ।
ਠੀਕ ਹੈ ਜੀ।
ਪਰ ਇਹ ਕਿਸੇ ਨਾ ਕਿਸੇ ਕਾਰਨ ਸਾਡੇ ਬੋਰਡ ਦੇ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਦੀ ਕਿਸੇ ਗੱਲ ਤੋਂ ਬਾਅਦ ਇਹ ਵਿਵਾਦ ਪੈਣ ਤੇ ਰੁਕ ਚੁੱਕੀ ਹੈ ਨਿਸ਼ਾਨਦੇਹੀ।
ਜੀ। ਠੀਕ ਹੈ ਜੀ।
ਚਲੋ 6 ਮਹੀਨੇ ਹੋ ਗਏ, ਅੱਜ ਫਸਲ ਕੱਟ ਚੁੱਕੀ ਹੈ ਤੇ ਅਸੀਂ ਇਹੀ ਮੰਗ ਕਰਨ ਆਏ ਸੀ ਤਹਿਸੀਲਦਾਰ ਸਾਹਿਬ ਅੱਗੇ ਕਿ ਸਾਨੂੰ ਉਹ ਨਿਸ਼ਾਨਦੇਹੀ ਕਰਕੇ ਦਵਾਏ। ਤੇ ਤਹਿਸੀਲਦਾਰ ਸਾਹਿਬ ਸਾਡੇ ਮੈਡਮ ਜੀ ਬੜੇ ਚੰਗੇ ਨੇ ਤੇ ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਸਾਨੂੰ ਯਕੀਨ ਹੈ ਕਿ ਕਰਨਗੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਲਾਲ ਹੁਸੈਨ ਜੀ।
ਤੇ ਸਰ, ਆਪਣਾ ਅਹੁਦਾ ਦੱਸਿਓ।
ਘੱਟ ਗਿਣਤੀ ਮੈਂਬਰ, ਪੰਜਾਬ ਸਟੇਟ, ਸਾਬਕਾ ਮੈਂਬਰ।
ਅੱਛਾ ਸਰ, ਤੁਸੀਂ ਅੱਜ ਇੱਥੇ ਪਹੁੰਚੇ, ਤੁਸੀਂ ਗੁੱਜਰ ਭਾਈਚਾਰੇ ਦੇ ਕਾਫੀ ਕੋਈ ਪੰਜਾਬ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਘੱਟ ਗਿਣਤੀ ਭਾਈਚਾਰੇ ਦੇ ਲੋਕ ਵੀ ਪਹੁੰਚੇ ਆ।
ਜੀ।
ਤੇ ਸਰ, ਹੁਣ ਤੁਸੀਂ ਜੋ ਮਸਲਾ ਹੈ ਕਬਰਸਤਾਨ ਦਾ ਤੁਸੀਂ ਲੈ ਕੇ ਪਹੁੰਚੇ ਸੀ, ਅੱਜ ਮੈਡਮ ਕੋਲ ਮਿਲੇ ਹੋ ਤੁਸੀਂ, ਕੀ ਭਰੋਸਾ ਦਿੱਤਾ ਮੈਡਮ ਨੇ?
ਸਾਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਅਗਲੇ ਹਫਤੇ ਦੇ ਵਿੱਚ ਵਿੱਚ ਅਸੀਂ ਇਹਦੀ ਨਿਸ਼ਾਨਦੇਹੀ ਕਰਵਾਵਾਂਗੇ, ਔਰ ਜੇ ਅਸੀਂ ਤੇ ਭਰੋਸੇ ਵਿੱਚ ਚੱਲੇ ਆ, ਜੇ ਨਾ ਉਹ ਦੇਣਗੇ ਤੇ ਅਸੀਂ ਅਟਾਰੀ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਇਹਦੀ ਜ਼ਿੰਮੇਵਾਰੀ ਹੈ ਜਿਹੜੀ ਆ ਉਹ ਪ੍ਰਸ਼ਾਸਨ ਜਿਹੜਾ ਹੈ ਉਹ ਖੁਦ ਚੁੱਕੂਗਾ ਜੀ।
ਪਰ ਪਹਿਲਾਂ ਚਲੋ ਉਹ ਤਾਂ ਬਾਅਦ ਦੀ ਗੱਲ ਹੋ ਗਈ, ਪਹਿਲਾਂ ਯਕੀਨ ਹੈ ਮੈਡਮ ਹੁਣ ਤਾਂ ਜੇ ਤੁਹਾਨੂੰ ਮਿਲੇ ਨੇ?
ਜ਼ਰੂਰ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਨੂੰ ਭਰੋਸਾ ਹੈ ਜੀ।
ਠੀਕ ਹੈ।
ਠੀਕ ਹੈ।
ਠੀਕ ਹੈ, ਧੰਨਵਾਦ ਜੀ। ਹਾਂਜੀ ਕਰੀਮ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੇ ਸਾਡੇ ਜ਼ਿਲ੍ਹੇ ਹਲਕੇ ਤੋਂ, ਜ਼ਿਲ੍ਹਿਆਂ ਜ਼ਿਲ੍ਹਿਆਂ ਤੋਂ ਪ੍ਰਧਾਨ ਆਏ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਏਕਤਾ ਪੰਜਾਬ ਸਾਡੀ ਕਮੇਟੀ ਆ ਅਤੇ ਇਸਲਾਮੀ ਟਰਸਟ ਦੇ ਬੰਦੇ ਸਾਡੇ ਹਲਕੇ ਹਲਕੇ ਤੋਂ, ਜ਼ਿਲ੍ਹੇ ਜ਼ਿਲ੍ਹੇ ਤੋਂ ਪ੍ਰਧਾਨ ਆਏ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਇੱਥੇ ਅਸੀਂ ਪਹੁੰਚੇ ਹਾਂ, ਤਹਿਸੀਲਦਾਰ ਦੇ ਦਫ਼ਤਰੇ ਪਹੁੰਚੇ ਹਾਂ, ਉਹਨਾਂ ਨੇ ਬੜਾ ਭਰੋਸਾ ਦਿੱਤਾ ਸਾਨੂੰ। ਸਾਡੇ ਸਾਰੇ ਜਿੰਨੇ ਵੀ ਬੰਦੇ ਪ੍ਰਧਾਨ ਹੀ ਆ, ਜਿੰਨੇ ਜਿੰਨੇ ਜ਼ਿਲ੍ਹਿਆਂ ਦੇ ਆਏ ਆ, ਸਾਰੇ ਇਹਨਾਂ ਨੇ ਬਹੁਤ ਸਾਨੂੰ ਭਰੋਸਾ ਦਵਾਇਆ ਵਾ। ਤਹਿਸੀਲਦਾਰ ਸਲਾਮ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਬਰਕਤ ਅਲੀ ਹੈਗਾ ਜੀ।
ਅੱਛਾ ਬਰਕਤ ਅਲੀ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ?
ਜੀ ਮੈਂ ਗੁੱਜਰ ਏਕਤਾ ਇਸਲਾਮੀ ਟਰਸਟ ਦਾ ਚੇਅਰਮੈਨ ਬਰਕਤ ਅਲੀ, ਪੰਜਾਬ ਏਕਤਾ ਪੰਜਾਬ ਦੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚਿਆ ਔਰ ਇੱਥੇ ਸਾਨੂੰ ਇੱਕ ਦਿੱਕਤ ਆ ਰਹੀ ਬੜੀ ਦੇਰ ਤੋਂ ਕਿ ਸਾਡੇ ਇਸ ਹਲਕੇ ਦੇ ਵਿੱਚ ਕੋਈ ਵੀ ਕਬਰਸਤਾਨ ਜਿਹੜਾ ਹੈ ਅਲਾਟ ਨਹੀਂ ਹੈ। ਸੋ ਅਸੀਂ 2, 4, 6 ਮਹੀਨੇ ਤੋਂ ਯਤਨਸ਼ੀਲ ਹਾਂ ਇਸ ਚੀਜ਼ 'ਤੇ। ਸਾਡੇ ਨਾਲ ਜਿੱਦਾਂ ਕਿ ਅਹਿਮਦ ਗੇਗੀ ਸਾਹਿਬ ਔਰ ਆਲਮਗੀਰ ਡਲੋਲੀ ਘੱਟ ਗਿਣਤੀ ਵਾਲੇ ਜਿਹੜੇ ਹੈਗੇ, ਉਹਨਾਂ ਦੀ ਆਪਾਂ ਜ਼ਿੰਮੇਵਾਰੀ ਲਗਾਈ ਸੀ। ਉਹਨਾਂ ਦੀ ਬੜੀ ਮਿਹਨਤ ਹੈ ਕਿ ਅੱਜ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਸਾਨੂੰ ਜੋ ਕਿ ਤਹਿਸੀਲ ਅਜਨਾਲਾ ਦੇ ਮੈਡਮ ਜੀ ਜਿਹੜੇ ਆ ਕਿ ਬਹੁਤ ਅੱਛੇ ਅਫਸਰ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਬੱਕਰ ਬੋਰਡ ਦੇ ਜਿਹੜੇ ਪਟਵਾਰੀ ਔਰ ਉਹਨਾਂ ਦੇ ਜਿਹੜੇ ਆਈਓ ਹੈਗੇ, ਉਹਨਾਂ ਨਾਲ ਮਿਲ ਕੇ ਅਸੀਂ ਬਹੁਤ ਜਲਦੀ ਨੈਕਸਟ ਵੀਕ ਅਸੀਂ ਨਿਸ਼ਾਨਦੇਹੀ ਕਰਾਵਾਂਗੇ।
ਠੀਕ ਹੈ ਜੀ।
ਅਗਰ ਨਹੀਂ ਕਰਵਾਉਂਦੇ ਹੈਗੇ ਜਾਂ ਮੈਡਮ ਦਾ ਵੀ ਉਹ ਬੱਕਰ ਬੋਰਡ ਵਾਲੇ ਜੇ ਨਹੀਂ ਕਹਿਣਾ ਮੰਨਣਗੇ ਤੇ ਸਾਡੇ ਕੋਲ ਲਾਸਟ ਹਥਿਆਰ ਰਹਿੰਦਾ ਹੈਗਾ ਕਿ ਅਸੀਂ ਧਰਨਾ ਲਾਵਾਂਗੇ ਔਰ ਧਰਨਾ ਲਾ ਕੇ ਆਪਣੀ ਗੱਲ ਮਨਾਵਾਂਗੇ, ਕਿਉਂਕਿ ਅਸੀਂ ਬੜੀ ਆਸ ਲੈ ਕੇ ਆਏ ਕਿ ਇੱਕ ਗੁਰੂ ਪੀਰਾਂ ਦੀ ਨਗਰੀ ਅੰਮ੍ਰਿਤਸਰ, ਜੋ ਕਿ ਮੀਆਂ ਪੀਰ ਜੀ ਨੇ ਇਹਨਾਂ ਦੀ ਨਿਉ ਰੱਖੀ ਹੈ ਔਰ ਇੱਕ ਸ਼ਾਂਤੀ ਦਾ ਇਹ ਜ਼ਿਲ੍ਹਾ ਹੈ, ਗੁਰੂ ਪੀਰਾਂ ਦੀ ਇਹ ਧਰਤੀ ਹੈਗੀ ਹੈ। ਸਾਡੇ ਇੱਥੇ ਬਹੁਤ ਸਾਰੇ ਗਰੀਬ ਗੁੱਜਰ ਪਰਿਵਾਰ ਹੈਗੇ ਆ ਕਿ ਜਿਨ੍ਹਾਂ ਨੂੰ ਦਫਨਾਉਣ ਲਈ ਇੱਥੇ ਕਬਰਸਤਾਨ ਨਹੀਂ ਹੈਗਾ। ਅਸੀਂ ਇਹ ਮੰਗ ਕੀਤੀ ਸੀ ਬੱਕਰ ਬੋਰਡ ਕੋਲ।
ਹੁਣ ਆਸ ਆਸ ਆ ਜੀ ਹੋ ਜੂ?
ਆਸ ਹੋ ਜਾਊ। ਅਸੀਂ ਬੱਕਰ ਬੋਰਡ ਕੋਲ ਅਲਾਟ ਕਰਵਾ ਕੇ ਤੇ ਇਹ ਲਿਆ ਕੇ ਦਿੱਤਾ ਸੀ। ਇੱਥੇ ਕੁਝ ਬੱਕਰ ਬੋਰਡ ਦੇ ਹੀ ਅਧਿਕਾਰੀਆਂ ਨੇ ਕੁਝ ਆਪਸੀ ਰੰਜਿਸ਼ ਕਰਕੇ ਲੋਕਲ ਬੰਦਿਆਂ ਨਾਲ ਅੱਜ ਤੱਕ ਉਹ ਸਾਡਾ ਰੁਕਿਆ ਹੋਇਆ ਹੈ। ਹੁਣ ਮੈਡਮ ਜੀ ਨੇ ਸਾਨੂੰ ਇਹ ਪੂਰਾ ਭਰੋਸਾ ਦਵਾਇਆ ਕਿ ਤੁਹਾਡੀ ਜਿਹੜੀ ਨਿਸ਼ਾਨਦੇਹੀ ਹੋ ਜਾਊਗੀ, ਨਹੀਂ ਤੇ ਫਿਰ ਸਾਡੇ ਕੋਲ ਆਪਸ਼ਨ ਹੈਗਾ। ਅਸੀਂ ਕਹਿੰਦੇ ਹਾਂ ਕਿ ਸ਼ਾਂਤਮਈ ਨਾਲ, ਕਿਉਂਕਿ ਅੰਮ੍ਰਿਤਸਰ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਅਸੀਂ ਦਿਲੋਂ ਰਿਸਪੈਕਟ ਕਰਦੇ ਹਾਂ, ਕਦਰ ਕਰਦੇ ਹਾਂ ਇਸ ਧਰਤੀ ਦੀ ਔਰ ਉਮੀਦ ਹੈ ਕਿ ਇਹ ਇੱਕ ਸ਼ਾਂਤੀ ਦਾ ਪੈਗਾਮ ਹੈ ਔਰ ਅਸੀਂ।